ਮਹਿਲ ਤੇ। ਕੱਲ ਸੋਮਵਾਰ ਨੂੰ ਟਰਾਂਟੋ ਪੀਅਰਸਨ ਏਅਰਪੋਰਟ ਦੇ ਉੱਤੇ ਉਸ ਵੇਲੇ ਬੜੀ ਖਲਬਲੀ ਮਚ ਗਈ, ਸਾਰੇ ਲੋਕ ਡਰ ਗਏ ਜਦੋਂ ਪਤਾ ਲੱਗਿਆ ਕਿ ਕਾਲੀਆਂ ਅਸਮਾਨ ਦੇ ਵਿੱਚ ਜਿਹੜੀਆਂ ਇਹ ਕਾਲਾ ਧੂਆਂ ਤੇ ਜਾਂ ਫਿਰ ਅੱਗ ਦੀਆਂ ਲਪਟਾਂ ਦੇਖੀਆਂ। ਪਰ ਉਹ ਜਹਾਜ਼ ਦੀਆਂ ਵੀਡੀਓਜ਼, ਉਹ ਜਹਾਜ਼ ਦਾ ਕਿਸ ਤਰ੍ਹਾਂ ਅਪਸਾਈਡ ਡਾਊਨ ਹੋ ਗਈ ਕਿ ਟਾਇਰ ਜਿਵੇਂ ਕਹਿੰਦੇ ਵੀ ਸਾਰੇ ਦੇ ਸਾਰੇ ਤਾਂਹ ਨੂੰ ਹੋ ਗਏ ਅਸਮਾਨ ਵੱਲ ਨੂੰ। ਪਰ ਉਹਦੇ ਬਾਰੇ ਅੱਜ ਦੀ ਤਾਜ਼ੀ ਜਿਹੜੀ ਅਪਡੇਟ, ਅੱਜ ਮੰਗਲਵਾਰ ਦੇ ਦਿਨ ਦੀ ਕੀ ਅਪਡੇਟ ਹੈ ਜੀ, ਜੋ ਤੁਹਾਨੂੰ ਪਤਾ ਹੋਣਾ ਚਾਹੀਦਾ। ਲਾਈਵ ਅਪਡੇਟਸ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ ਕਿ ਕਿਹੜਾ ਡੇਟਾ ਹੁਣ ਰਿਲੀਜ਼ ਕੀਤਾ ਗਿਆ ਜੀ। ਜਿਹੜੇ G T A A ਦੇ C E O ਨੇ, ਜਿਹੜੇ ਪੀਅਰਸਨ ਏਅਰਪੋਰਟ ਦੇ C E O ਨੇ, ਜਿਹੜੇ ਅਫੀਸ਼ੀਅਲਸ ਨੇ, ਹੁਣ ਤੱਕ ਦੀ ਜਾਣਕਾਰੀ ਜਿਹੜੀ ਇਸ ਵੇਲੇ ਤੱਕ ਮੰਗਲਵਾਰ ਦੀ ਆ ਰਹੀ ਹੈ, ਜਿਹੜੇ ਉੱਨੀ ਪੈਸੇਂਜਰ ਸੀ ਇੱਕੀਆਂ ਦੇ ਵਿੱਚੋਂ, ਕਿਉਂਕਿ ਟੋਟਲ ਇੱਕੀਆਂ ਨੂੰ ਹਸਪਤਾਲ ਦੇ ਵਿੱਚ ਕਰਾਇਆ ਗਿਆ ਸੀਗਾ ਉੱਥੇ ਭਰਤੀ, ਕਿ ਉਹ ਜਿਹੜੇ ਸੱਟਾਂ ਵੱਜੀਆਂ ਜਾਂ ਜਿਹੜੇ ਜ਼ਖਮੀ ਹੋਏ, ਇੱਕੀਆਂ ਦੇ ਵਿੱਚੋਂ ਉੱਨੀਆਂ ਨੂੰ ਰਿਲੀਜ਼ ਕਰ ਦਿੱਤਾ ਗਿਆ। ਹੁਣ ਸਿਰਫ ਦੋ ਜਿਹੜੇ ਉਹ ਉਹ ਹਾਦਸਾਗ੍ਰਸਤ ਜਹਾਜ਼ ਦੇ ਵਿੱਚ ਸੀਗੇ ਵਿਅਕਤੀ, ਉਹ ਹਸਪਤਾਲ ਦੇ ਵਿੱਚ ਨੇ। ਸੋ ਉੱਨੀਆਂ ਦੇ ਵਿੱਚੋਂ, ਇੱਕੀਆਂ ਦੇ ਵਿੱਚੋਂ ਉੱਨੀ ਰਿਲੀਜ਼ ਕੀਤੇ ਜਾ ਚੁੱਕੇ ਨੇ। ਦੋ ਰਨਵੇ ਆ ਜਿਹੜੇ, ਪੰਜ ਰਨਵੇਜ਼ ਦੇ ਵਿੱਚੋਂ ਦੋ ਰਨਵੇਜ਼ ਆ ਜਿਹੜੇ ਉਹ ਅੱਜ ਮੰਗਲਵਾਰ ਨੂੰ ਵੀ ਬੰਦ ਰਹੇ, ਤੇ ਕਿੰਨੇ ਵਜੇ ਤੱਕ ਬੰਦ ਰਹਿਣਗੇ ਇਹਦੇ ਬਾਰੇ ਅੱਗੇ ਚੱਲ ਕੇ ਜਾਣਕਾਰੀ ਆਵੇਗੀ। ਹੁਣ ਤੱਕ ਦੀ ਮਿਲੀ ਜਾਣਕਾਰੀ ਦੇ ਮੁਤਾਬਕ ਟੋਟਲ ਪੰਜ ਰਨਵੇਜ਼ ਦੇ ਵਿੱਚੋਂ ਪੀਅਰਸਨ ਏਅਰਪੋਰਟ ਦੇ ਦੋ ਰਨਵੇਜ਼ ਬੰਦ ਰਹੇ। ਤੀਜੇ ਜਿਹੜੀ ਕੀ ਡਿਟੇਲ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਹਜੇ ਹੋਰ ਵੀ ਡਿਲੇ ਤੇ ਹਜੇ ਹੋਰ ਵੀ ਕੈਂਸਲੇਸ਼ਨਸ ਦੀ ਆਸ ਰੱਖੋ ਤੁਸੀਂ, ਕਿਉਂਕਿ ਪੂਰੀ ਤਰ੍ਹਾਂ ਨਾਲ ਇਹ ਜਿਹੜਾ ਕ੍ਰੈਸ਼ ਹੋਇਆਗਾ ਡੈਲਟਾ ਏਅਰਲਾਈਨ ਦਾ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਕਿਉਂਕਿ ਅਮਰੀਕਨ ਇਹ ਡੈਲਟਾ ਏਅਰਲਾਈਨ ਹੈ ਤੇ ਉੱਥੋਂ ਵੀ ਜਿਹੜੇ ਕਾਫੀ ਉਹਨਾਂ ਦੇ ਮੁਲਾਜ਼ਮ ਤੇ ਇੱਥੋਂ ਦੀਆਂ ਏਜੰਸੀਆਂ ਦਾ ਸਾਥ ਦੇ ਰਹੇ ਨੇ, ਕਿਉਂਕਿ ਹਰ ਇੱਕ ਬਰੀਕੀ ਤੋਂ ਜਾਣਨ ਦੀ ਕੋਸ਼ਿਸ਼ ਆ, ਹਰ ਇੱਕ ਇਨਵੈਸਟੀਗੇਸ਼ਨ ਦੀ ਤਹਿ ਅਨਫੋਲਡ ਦੀ ਕਰਨ ਦੀ ਗੱਲ ਆ ਕਿ ਇਸ ਤਰ੍ਹਾਂ ਦੀ ਵੱਡੀ ਘਟਨਾ ਵਾਪਰੀ ਕਿਵੇਂ ਆ। ਭਾਵੇਂ ਜਿਹੜੇ ਇਹਦੇ ਵਿੱਚ ਅੱਸੀ ਦੇ ਅੱਸੀ ਲੋਕ ਸੀਗੇ, ਸਾਰੇ ਸੁਰੱਖਿਅਤ ਨੇ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਖੈਰ ਇਹ ਚੰਗੀ ਗੱਲ ਹੈ, ਪਰ ਬਰੀਕੀ ਨਾਲ ਇਹਦੀ ਜਾਂਚ ਹੋਏਗੀ। ਤੇ ਤੀਜਾ ਜਿਹੜਾ ਮੇਨ ਪੁਆਇੰਟ ਕੀ ਡਿਟੇਲ ਤੁਹਾਡੇ ਕੋਲੇ ਹੋਣੀ ਚਾਹੀਦੀ ਕਿ ਹੋਰ ਜੇ ਤੁਹਾਡੀ ਕੋਈ ਹੋਰ ਫਰਦਰ ਫਲਾਈਟ ਆ ਤਾਂ ਜ਼ਰੂਰ ਟਰਾਈ ਕਰੋ ਕਿ ਘਰੋਂ ਤੁਰਨ ਲੱਗੇ ਆਪਣੀ ਫਲਾਈਟ ਦਾ ਜਾਇਜ਼ਾ ਲੈ ਕੇ ਤੁਰੋ, ਇਹ ਨਾ ਹੋਵੇ ਵੀ ਤੁਸੀਂ ਘਰੋਂ ਜਾਓ ਤੇ ਉੱਥੇ ਜਾ ਕੇ ਪਤਾ ਲੱਗੇ ਕੈਂਸਲ ਹੋ ਗਈ ਜਾਂ ਡਿਲੇ ਹੋ ਗਈ। ਤੀਸਰੀ ਚੌਥੀ ਜਿਹੜੀ ਗੱਲ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਕਿ ਜਿਹੜੇ T S B transportation safety board ਆ, ਬਰੀਕੀ ਨਾਲ ਇਨਵੈਸਟੀਗੇਟ ਕਰ ਰਿਹਾ ਜੀ ਇਸ ਕੇਸ ਨੂੰ ਕਿ ਕੀ ਕੁਝ ਇਹਦੇ ਵਿੱਚ ਚੱਲ ਰਹੀ ਹੈ। ਤੇ ਬਾਰਾਂ ਵੱਜ ਕੇ ਪੰਤਾਲੀ ਮਿੰਟ ਤੱਕ ਦੀ ਅਪਡੇਟ ਸਾਡੇ ਸਟੂਡੀਓ ਦੇ ਵਿੱਚ ਜਿਹੜੀ ਪਹੁੰਚੀ ਹੈ ਕਿ ਅਫੀਸ਼ੀਅਲਸ ਦਾ ਕਹਿਣਾ ਕਿ ਜਿਹੜੀਆਂ ਇੰਜਰੀਜ਼ ਉਹਨਾਂ ਨੂੰ ਝੱਲਦੇ ਹੋਏ ਉਹ ਦੋ ਜਿਹੜੇ ਵਿਅਕਤੀ ਨੇ ਫਿਲਹਾਲ ਉਹ ਚੰਗੀ ਸਿਹਤ ਵੱਲ ਨੂੰ ਮੁੜ ਰਹੇ ਨੇ। ਪਰ ਬਹੁਤ ਵੱਡਾ ਜਿਹੜਾ ਕੱਲ ਸਾਡੇ ਸੋਮਵਾਰ ਨੂੰ ਟਰਾਂਟੋ ਪੀਅਰਸਨ ਏਅਰਪੋਰਟ ਦੇ ਉੱਤੇ ਹਾਦਸਾ ਹੋਇਆ, ਸਾਰਿਆਂ ਨੇ ਦੇਖਿਆ, ਵੱਖੋ ਵੱਖਰੀਆਂ ਵੀਡੀਓਜ਼ ਤੇ ਵੱਖੋ ਵੱਖਰੀਆਂ ਫੋਟੋਆਂ ਜਿਹੜੀਆਂ ਤੁਹਾਡੇ ਮੋਬਾਈਲਾਂ ਤੇ ਘੁੰਮ ਕੇ ਆਈਆਂ ਕੱਲ ਦੇ ਜਿਹੜੇ ਇਨਸੀਡੈਂਟ ਦੇ ਹੋਏ।
ਏਅਰਪੋਰਟ ਤੇ ਕ੍ਰੈਸ਼ ਦੀਆਂ। ਪਰ ਹੁਣ ਤੱਕ ਦੀ ਤਾਜ਼ੀ ਜਾਣਕਾਰੀ ਆ ਰਹੀ ਹੈ ਵੀ ਇੱਕੀ ਬੰਦੇ ਭਰਤੀ ਕਰਾਏ ਗਏ ਸੀ ਇਸ ਜਹਾਜ਼ ਮੂਧਾ ਹੋਣ ਕਾਰਨ ਹਸਪਤਾਲ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਖੁਸ਼ੀ ਦੀ ਗੱਲ ਹੈ ਕਿ ਉੱਨੀ ਨੂੰ ਰਿਲੀਜ਼ ਕਰ ਦਿੱਤਾ ਗਿਆ। ਟੋਟਲ ਪੰਜ ਰਨਵੇਜ਼ ਦੇ ਵਿੱਚੋਂ ਦੋ ਰਨਵੇ ਜਿਹੜੇ ਬੰਦ ਰਹਿਣਗੇ ਟਿਊਜ਼ਡੇ ਨੂੰ, ਹੁਣ ਤੱਕ ਬੰਦ ਨੇ, ਸ਼ਾਮ ਤੱਕ ਖੁੱਲ੍ਹਦੇ ਨੇ ਜਾਂ ਬੰਦ ਹੁੰਦੇ ਨੇ, ਅੱਗੇ ਚੱਲ ਕੇ ਤੁਹਾਨੂੰ ਅਪਡੇਟ ਕਰਦੇ ਰਵਾਂਗੇ। ਘਰੋਂ ਤੁਰਨ ਲੱਗੇ ਤੁਸੀਂ ਚੈੱਕ ਕਰਕੇ ਰੱਖੋ, ਕਿਉਂਕਿ ਅਫੀਸ਼ੀਅਲਸ ਦਾ ਕਹਿਣਾ ਹਜੇ ਹੋਰ ਵੀ ਬਹੁਤ ਸਾਰੀਆਂ ਫਲਾਈਟਸ ਜਿਹੜੀਆਂ ਡਿਲੇ ਵੀ ਹੋਣਗੀਆਂ, ਕੈਂਸਲ ਵੀ ਹੋਣਗੀਆਂ। ਟਰਾਂਸਪੋਰਟੇਸ਼ਨ ਸੇਫਟੀ ਬੋਰਡ ਇਸ ਸਾਰੀ ਘਟਨਾਕ੍ਰਮ ਦਾ ਜਿਹੜਾ ਜਾਇਜ਼ਾ ਲੈ ਰਹੇ ਨੇ, ਇਨਵੈਸਟੀਗੇਟ ਇਹਨੂੰ ਕਰ ਰਹੇ ਨੇ। ਪਰ ਇਹ ਜਿਹੜੀ ਗੱਲਬਾਤ ਵਾਪਰ ਗਈ, ਇਹ ਵਾਪਰੀ ਬਹੁਤ ਭਿਆਨਕ ਹੈ, ਜਿਹਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਟੀਵੀ ਸਕਰੀਨ ਦੇ ਉੱਤੇ। ਸੋ ਇਹ ਸੀਗੀ ਇੱਕ ਰਿਪੋਰਟ, ਤਾਂ ਜੋ ਤੁਹਾਨੂੰ ਪਤਾ ਹੋਵੇ ਕਿ ਐਕਸੀਡੈਂਟ ਜਿਹੜਾ ਇਨਸੀਡੈਂਟ ਆ ਸੌਰੀ ਕੱਲ ਹੋਇਆ, ਅੱਜ ਕੀ ਕੁਝ ਉਹਦੇ ਵਿੱਚ ਅਪਡੇਟ ਆਈ ਹੈ।